ਸਭ ਜਿਹੜੀ ਅੱਜ ਦੀ ਜਿਹੜੀ ਕਾਨਫਰੰਸ ਦਾ ਮੁੱਦਾ ਕੀ ਹੈ ਜੀ ਪਹਿਲਾਂ ਸਾਰੇ ਪੱਤਰਕਾਰ ਵੀ ਰੰਮੇਰੇ ਲੋ ਸਸੀਖਾਲ ਜੀ ਅੱਜ ਦੀ ਜਿਹੜੀ ਕਾਨਫਰੰਸ ਦਾ ਉਦਦ ਦੇ ਵਿੱਚ ਰੱਖੀ ਗਈ ਆ ਮੇਰਾ ਵੀਰ ਕਲਦੀਪ ਸੱਬਰਵਾਲ ਜੀ ਪਿੰਡ ਹਰੀਪੁਰ ਤੋਂ ਸਰਪੰਚ ਆ ਇਹ ਐਸਸੀ ਭਾਈਚਾਰੇ ਦੇ ਸਰਪੰਚ ਹੋਣ ਦੇ ਨਾਤੇ ਇਹਨਾਂ ਦਾ ਪਹਿਲਾਂ ਵੀ ਬਹੁਤ ਧੱਕੇਸ਼ਾ ਹੀ ਹੋਣੀ ਆ ਤੇ ਹੁਣ ਵੀ ਬਹੁਤ ਜ਼ਿਆਦਾ ਜਿਹੜੇ ਜਿਹੜੇ ਜਨਰਲ ਲੋਕ ਕੈਟਾਗਰੀ ਦੇ ਉਹ ਸਾਰੇ ਧੱਕਾ ਕਰ ਰਹੇ ਆ ਬਾਕੀ ਸੱਬਰਵਾਲ ਸਾਹਿਬ ਆਪ ਦੱਸ ਰਹੇ ਜੀ ਹਾਂ ਜੀ ਮੈਂ ਜੀ ਮੌਜੂਦਾ ਸਰਪੰਚ ਪਿੰਡ ਰਹੀਮਪੁਰ ਕੁਲਦੀਪ ਸੱਬਰਵਾਲ ਆ ਜੀ ਮੈਂ ਪਿਛਲੇ 25 ਤੋਂ 30 ਸਾਲ ਤੋਂ ਆਪਣੇ ਇੱਥੇ ਉੱਗੀ ਦੇ ਵਿੱਚ ਮੇਰੀ ਵਰਕਸ਼ਾਪ ਹੈ ਜੀ ਔਰ ਬਹੁਤ ਵਧੀਆ ਕੰਮ ਚੱਲਦਾ ਸੀ ਕਿਸੇ ਨੂੰ ਕੋਈ ਦਿੱਕਤ ਨਹੀਂ ਸੀ ਸਰ ਔਰ 2 2024 ਦੇ ਵਿੱਚ ਅਕਤੂਬਰ ਦੇ ਵਿੱਚ ਪੰਚਾਇਤੀ ਇਲੈਕਸ਼ਨ ਆਈਆਂ ਚਲੋ ਮੈਨੂੰ ਮੈਨੂੰ ਸਾਰੇ ਪਿੰਡ ਨੇ ਫਤਵਾ ਦੇ ਕੇ ਪਿੰਡ ਦਾ ਮੌਜੂਦਾ ਮੈਂ ਸਰਪੰਚ ਬਣਾਇਆ ਜੀ ਤੇ ਮੈਂ ਲੋਕਾਂ ਦਾ ਬਹੁਤ ਧੰਨਵਾਦ ਹੈ ਜੀ ਉਸ ਤੋਂ ਬਾਅਦ ਜਿਨ੍ਹਾਂ ਨੇ ਮਨ ਲਓ ਜਿਹੜੇ ਮੇਰੇ ਐਂਟੀ ਸੀਗੇ ਜੀ ਉਹ ਪਿਛਲੇ 25 ਤੋਂ 30 ਸਾਲ ਤੋਂ ਪਿੰਡ ਦੇ ਵਿੱਚ ਸਰਪੰਚੀ ਕਰ ਰਿਹਾ ਜਦੋਂ ਉਹਨਾਂ ਨੇ ਮੈਂ ਜਿੱਤ ਗਿਆ ਜੀ ਸਰ ਉਹਨਾਂ ਨੇ ਬਹੁਤ ਜ਼ਿਆਦਾ ਮੇਨ ਨਾਲ ਧੱਕਾ ਕਰਨਾ ਸ਼ੁਰੂ ਕਰ ਦਿੱਤਾ ਜੀ ਉਹਨਾਂ ਤੋਂ ਬਰਦਾਸ਼ਤ ਤੋਂ ਬਾਹਰ ਸੀ ਵੀ ਇੱਕ ਐਸਸੀ ਕੈਟਾਗਰੀ ਦਾ ਬੰਦਾ ਸਾਡੇ ਉੱਤੇ ਕਿਵੇਂ ਸਰਪੰਚ ਬਣ ਕੇ ਰਾਜ ਕਰ ਸਕਦਾ ਜੀ ਇੰਨੀ ਤੰਗੀ ਤਕਲੀਫ ਹੋਈ ਉਹਨਾਂ ਨੂੰ ਉਹ ਕਾਂਗਰਸੀ ਲੀਡਰ ਆ ਸਾਰੇ ਫਿਰ ਉਹਨਾਂ ਨੇ ਸਾਰੇ ਇਕ ਰਸੂਲਪੁਰ ਉੱਗੀ ਤੇ ਰਹੀਮਪੁਰ ਦੇ ਕਾਂਗਰਸੀ ਗੁੰਡਿਆਂ ਨੇ ਰਲ ਕੇ ਮੇਰੀ ਦੁਕਾਨ ਤੇ ਜਨਵਰੀ 2012 ਦੇ ਵਿੱਚ ਹਮਲਾ ਕਰ ਦਿੱਤਾ ਹਮਲਾ ਕੀਤਾ ਤੇ ਜਿਹਦੇ ਵਿੱਚ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਚੋਰੀ ਹੋਈ ਮੇਰੀ ਦੁਕਾਨ ਤੇ ਉਹ ਡੀਵੀਆਰ ਵੀ ਚੱਕ ਕੇ ਲੈ ਗਏ ਸਰ ਤੇ ਜਿਹੜੀ ਕੰਪਲੇਟ ਮੈਂ ਕੀਤੀ ਤੇ ਇਹਨਾਂ ਤੇ ਪ੍ਰਸ਼ਾਸਨ ਨੇ ਪੂਰੀ ਆਪਣੀ ਮੈਨੂੰ ਉਹਦੀ ਸ਼ਾਨਬੀਨ ਕਰਕੇ ਨਾ ਤੇ ਪਰਚਾ ਕਰ ਦਿੱਤਾ ਇਹ ਉਤੋਂ ਹੋਰ ਵੀ ਪਾੜਕ ਗਿਆ ਇਹ ਜਿਹੜੇ ਗੁੰਡੇ ਆ ਸਰ ਇਹਨਾਂ ਨੂੰ ਮੇਰੇ ਤੋਂ ਬਹੁਤ ਜ਼ਿਆਦਾ ਮੈਨੂੰ ਇਹਨਾਂ ਤੋਂ ਖਤਰਾ ਆਇਆ ਜੀ ਔਰ ਇੱਕ ਇਹਨਾਂ ਦੇ ਕਹਿਣ ਤੇ ਇੱਕ ਪਿੰਡ ਦਾ ਪੰਚਾਇਆ ਆਪਣੇ ਭਾਜਨ ਲਾਲ ਜੀ ਉਹਨੇ ਮੇਰੀ ਵਾਈਫ ਦੇ ਵਿੱਚ ਦੋ ਤਿੰਨ ਬੁੜੀਆਂ ਜਾ ਰਹੀਆਂ ਸੀ ਉਹਨਾਂ ਨੇ ਉਹਦੇ ਵਿੱਚ ਮੋਟਸਲ ਮਾਰਿਆ ਔਰ ਉੱਥੇ ਗਾਲੀ ਗਲੋਚ ਉਹਨਾਂ ਨੇ ਕੀਤਾ ਜੀ ਤੇ ਮੈਨੂੰ ਸਰ ਦੋ ਤਿੰਨ ਆ ਦੀ ਮੈਨੂੰ ਬੰਦੇ ਵੀ ਰਾਜ ਏਦਾਂ ਲੱਗਾ ਵੀ ਜਿੱਦਾਂ ਮੈਨੂੰ ਬਹੁਤ ਜ਼ਿਆਦਾ ਮਤਲਬ ਮਾ ਲੋ ਬੰਦਿਆਂ ਦਾ ਡਰਿਆ ਜੀ ਮੇਰੇ ਦਿਲ ਚ ਬੈਠਾ ਆ ਜੇ ਮੇਰੇ ਕੋਈ ਵੀ ਮੇਰੀ ਮਾ ਲੋ ਜੇ ਮੈਨੂੰ ਕੁਛ ਵੀ ਹੁੰਦਾ ਸਰ ਜਾਂ ਮੇਰੇ ਪਰਿਵਾਰ ਨੂੰ ਹੁੰਦਾ ਇਹਦਾ ਦੋਸ਼ੀ ਸਾਰੇ ਇਹ ਕਾਂਗਰਸੀ ਗੁੰਡੇ ਲੀਡਰ ਹੋਣਗੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਇਹਨਾਂ ਨੂੰ ਸਖਤੋ ਸਖਤ ਸਜ਼ਾ ਦਿੱਤੀ ਜਾਵੇ ਸਰਬਸਤ ਤੁਹਾਡੀ ਵਾਇਸ ਦੇ ਉਹਨਾਂ ਨੇ ਮੋਟਰਸਾਈਕਲ ਜਿਹੜਾ ਵਾਰਿਆ ਉਹਨਾਂ ਦਾ ਰਿਆ ਤੁਸੀਂ ਕੋਈ ਕੰਪਲੀਟ ਕੀਤੀ ਹੈ ਜੀ ਹਾਂਜੀ ਕੰਪਲੀਟ ਕੀਤੀ ਹੈ ਜੀ ਕੰਪਲੀਟ ਉਹਦੀ ਕੀਤੀ ਸੀ ਇਹਨਾਂ ਨੇ ਸਰ ਮੈਂ ਉਹ ਕੰਪਲੀਟ ਕੀਤੀ ਇਹਨਾਂ ਨੇ ਚੰਨੀ ਸਾਹਿਬ ਦੇਖੋ ਸਾਡੇ ਐਸਐਸਪੀ ਲੀਡਰ ਹੋ ਕੇ ਇਹ ਤਨਾਟਾ ਦਾ ਸਾਥ ਦੇ ਰਿਹਾ ਜੀ ਇੱਕ ਕਾਂਗਰਸੀ ਗੁੰਡਿਆਂ ਦਾ ਸਾਥ ਦੇ ਰਿਹਾ ਤੇ ਮੰਨ ਲਓ ਇਹਨਾਂ ਨੇ ਮੇਰੇ ਲੋ ਉੱਥੇ ਰਿਪੋਰਟ ਮੈਂ ਦਿੱਤੀ ਸੀਗੀ ਨਹੀਂ ਤੇ ਇਹਨਾਂ ਨੇ ਐਸਐਸਪੀ ਨੂੰ ਕਹਿ ਕੇ ਬੰਦਾ ਲੈ ਗਿਆ ਛਡਾ ਕੇ ਜੀ ਚੰਦਜੀ ਚੰਨੀ ਪੁੱਛੀ ਚੰਦਜੀ ਚੰਨੀ ਸਾਬਕਾ ਮੁੱਖ ਮੰਤਰੀ ਜੀ ਤੇ ਹੁਣ ਤੁਸੀਂ ਕੀ ਮੰਗ ਕਰਦੇ ਮੈਂ ਸਰ ਮੰਗ ਕਰਦਾ ਮੇਰੇ ਮੇਰਾ ਸਰ ਮੇਰਾ ਸਾਰਾ ਕਾਰੋਬਾਰ ਹੀ ਮੇਰੀ ਸ਼ਾਪ ਤੇ ਚੱਲਦਾ ਜੀ ਮੇਰੇ ਬੱਚਿਆਂ ਬੱਚੇ ਮੇਰੇ ਉਹਦੇ ਉੱਤੇ ਹੀ ਪਲਦੇ ਆ ਜੀ ਤੇ ਮੈਨੂੰ ਇਹਨਾਂ ਨੇ ਇੰਨਾ ਤਾਂ ਤੰਗ ਪ੍ਰੇਸ਼ਾਨ ਕੀਤਾ ਪਿਆ ਨਾ ਮੇਰਾ ਹੁਣ ਕੰਮ ਚੱਲਦਾ ਆ ਔਰ ਮੈਨੂੰ ਆਪਣੀ ਜਾਨ ਦਾ ਵੀ ਖਤਰਾ ਆਇਆ ਸਰ ਕਿੰਨੀ ਵਾਰ ਇਹ ਟੈਕ ਹੋ ਚੁੱਕਾ ਤੁਹਾਡੀ ਦੁਕਾਨ ਤੇ ਮੇਰੀ ਦੁਕਾਨ ਤੇ ਸਰ ਦੂਜਾ ਅਟੈਕ ਹੋ ਗਿਆ ਜੀ ਹੁਣ ਵੀ ਮੇਰੀ ਦੁਕਾਨ ਤੇ ਭਾਂਡ ਤੋੜ ਕਰਕੇ ਗਿਆ ਜੀ ਮੈਂ ਬਾਕਰਬੋਰਡ ਤੋਂ ਆ ਸਰ ਮੈਂ ਆ ਦੇਖੋ ਇਹ ਲੀਜ਼ ਕਰਾਈ ਹੋਈ ਆ ਤੇ ਇਹ ਲੀਜ਼ ਨੂੰ ਵੀ ਇਹ ਕਹਿ ਰਿਹਾ ਵੀ ਨਹੀਂ ਸਹੀ ਨਹੀਂਗੀ ਇਹ ਲੀਜ਼ ਆ ਮੈਂ ਬਾਕਰਬੋਰਡ ਤੋਂ ਲੀਜ਼ ਕਰਾਈ ਹੋਈ ਆ ਜੇ ਮੈਂ ਇਹ ਮਾਣਯੋਗ ਆਪਣੀ ਐਮਐਲਏ ਸਾਹਿਬ ਨੂੰ ਵੀ ਅਸੀਂ ਧਿਆਨ ਦੇ ਵਿੱਚ ਲਿਆਂਦਾ ਔਰ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਜੀ ਵੀ ਜੇ ਪੰਚਾਇਤ ਦੀ ਜਗ੍ਹਾ ਹੋਊਗੀ ਤੇ ਪੰਚਾਇਤ ਦਾ ਮਤਲਬ ਸਾਰੇ ਜਿੰਨੇ ਵੀ ਉੱਥੇ ਬੈਠੇ ਆ ਜੇ ਪੰਚਾਇਤ ਦੀ ਜਗ੍ਹਾ ਹੋਊਗੀ ਤਾਂ ਇਹ ਪੰਚਾਇਤ ਨੂੰ ਅਸੀਂ ਆਪਣਾ ਦਵਾਂਗੇ ਜੋ ਵੀ ਰੈਂਟ ਪੰਡਾ ਜੋ ਕੁਝ ਵੀ ਹੈ ਤਾਂ ਮੈਂ ਤਾਂ ਪਟਾ ਕਰਾਇਆ ਵਾਕਰ ਬੋਰਡ ਦਾ ਜੀ ਕਿੰਨਾ ਸਮਾਂ ਹੋ ਗਿਆ ਪਟਾ ਕਰਾਇਆ ਪਟਾ ਕਰਾਇਆ ਨਾ ਮੈਨੂੰ ਸੋ 1 ਸਾਲ ਹੋ ਗਿਆ ਪਹਿਲਾਂ ਵੀ ਨਿਊ ਕਰਾਇਆ ਦੁਬਾਰਾ ਹਾਂਜੀ ਤੇ ਇਹਦੀ ਪੇਮੈਂਟ ਕਿੰਨੀ ਦਿੰਨੇ ਪਏ ਆ ਇਹ 4500 ਰੁਪਏ ਜੀ ਤੇ ਇਹ ਜਿਹੜੀ ਧੰਦ ਦੌੜ ਹੋਈ ਤੁਹਾਡੇ ਨਾਮ ਤੇ ਜਾਂ ਚੋਰੀ ਹੋਈ ਆ ਇਹਦੇ ਵਿੱਚ ਕਿੰਨੇ ਬੰਦਿਆਂ ਦੇ ਮਾਮਲਾ ਦਰਜ ਕੀਤਾ ਪੁਲਿਸ ਨੇ ਜਾਂ ਨਹੀਂ ਕੀਤਾ ਹਜੇ ਤੱਕ ਨਹੀਂ ਮੈਂ ਕੰਪਲੀਟ ਦਿੱਤੀ ਹੈ ਹਾਲੇ ਹੁਣ ਦੇਖੋ ਇਨਵੈਸਟਿਗੇਸ਼ਨ ਕਰ ਰਹੀ ਹੈ ਪੁਲਿਸ ਦੂਸਰੀ ਅਜੇ ਦੀ ਹੈ ਕਹਿੰਦਾ ਇਸ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਮੈਂ ਸਾਰਾ ਇਹ ਦੇਖਣਾ ਚਾਹੁੰਦਾ ਹਾਂ ਦੇਖਦਾ ਆ ਵੀ ਇਹ ਇੱਕ ਐਸੀ ਭਾਈ ਜੈਦਾ ਸਰਪੰਚ ਬਣਿਆ ਸੱਬਰਵੰਦ ਸਾਹਿਬ ਔਰ ਉਹ ਲੋਕ ਤਨਾ ਲੋਕ ਜਿਹੜੇ 25 ਤੋਂ 30 ਸਾਲ ਦੇ ਵਿੱਚ ਸਰਪੰਚੀ ਕਰ ਰਹੇ ਸੀਗੇ ਉਹਨੂੰ ਇਹ ਦੁੱਖ ਹੋਇਆ ਇਹ ਪਰੇਸ਼ਾਨੀ ਹੋਈ ਕਿ ਇੱਕ ਇੱਕ ਗਰੀਬ ਕਰਦਾ ਹੈ ਕਿਹੜਾ ਸਰਪੰਚ ਬਣ ਗਿਆ ਪਿੰਡ ਦਾ ਉਹ ਇਹਨਾਂ ਕੋ ਜਰਿਆ ਨਹੀਂ ਜਾਂਦਾ ਉਹਨਾਂ ਨੇ ਧਨਾੜ ਲੋਕਾਂ ਨੇ ਇਹਨੂੰ ਪਰੇਸ਼ਾਨ ਇਹਨੂੰ ਟੌਰਚਰ ਕਰਨਾ ਇਹਦੇ ਪਰਿਵਾਰ ਨੂੰ ਟੌਰਚਰ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਦੇ ਜਿਹੜੇ ਆ ਆਪਣੇ ਸੀਦਕਾ ਦੀ ਗੱਲ ਕਰਦੇ ਢਾਈ ਇਹਦੇ ਜਾ ਕੇ ਦੁਕਾਨ ਤੇ ਹਮਲਾ ਕੀਤਾ ਚੋਰੀ ਕੀਤੀ ਉਹਦੇ ਵਿੱਚ ਜੇ ਤਾਂ ਪੰਚਾਇਤ ਦੀ ਜਗ੍ਹਾ ਹੈਗੀ ਆ ਉਹ ਪੰਚਾਇਤ ਸਾਬਤ ਕਰੇ ਅਸੀਂ ਪੰਚਾਇਤ ਨੂੰ ਜਿਹੜੇ ਲੀਜ਼ ਤੇ ਜਿੰਨਾ ਬੰਦਾ ਹੁਣ ਤੋਂ ਲੈ ਕੇ ਪਿੱਛੋਂ ਤੱਕ ਸਾਰਾ ਉਹਨੂੰ ਕਰਾਇਆ ਦੇਣ ਨੂੰ ਤਿਆਰ ਆ। ਓਗੀ ਦੀ ਪੰਚਾਇਤ ਓਗੀ ਦੀ ਪੰਚਾਇਤ ਨੂੰ। ਅਗਰ ਇਹ ਇਨੀ ਦੁਕਾਨ ਪਈ ਆ ਇਹਦੀਆਂ ਦੁਕਾਨਾਂ ਹੈਗੀਆਂ ਉਹ ਹੈਗੀਆਂ ਬੱਕਪੂਰ ਦੀ ਜਗ੍ਹਾ ਦੇ ਵਿੱਚ। ਬੱਕਪੂਰ ਦੀ ਜਗ੍ਹਾ ਦੇ ਵਿੱਚ ਇਹਨਾਂ ਨੇ ਲੀਜ਼ ਕਰਾ ਲੀਜ਼ ਤੇ ਲਈ ਹੋਈ ਆ। ਉਹਦੇ ਵਿੱਚ ਸਾਲ ਦੇ ਵਿੱਚ ਜਿਹੜੀ ਫੀਸ ਆ ਤਾਦੀ ਆ ਉਹ ਇਹਨਾਂ ਦੇ ਬੱਕਪੂਰ ਦੀ ਜਗ੍ਹਾ ਤੇ ਦੁਕਾਨਾਂ ਬਣੀਆਂ ਬਾਕੀ ਕਿਸੇ ਦੇ ਜਾਇਦਾਦ ਨਹੀਂ ਨਿੱਜੀ ਜਾਇਦਾਦ ਨਹੀਂ। ਪਰ ਇਹਨੇ ਲੋਕ ਆ ਇਹਨਾਂ ਆਪਣੀ ਨਿੱਜੀ ਜਾਇਦਾਦ ਸਮਝ ਕੇ ਇਹ ਦੇ ਦੁਕਾਨ ਤੇ ਹਮਲਾ ਕੀਤਾ ਇਹਦੇ ਭੰਨ ਤੋੜ ਕੀਤੀ ਇਹਦੇ ਚੋਰੀ ਕੀਤੀ ਤੇ ਇਹਨੂੰ ਪਰੇਸ਼ਾਨ ਕੀਤਾ ਦੂਸਰੀ ਵਾਰ ਹਮਲਾ ਹੋ ਗਿਆ ਕਿ ਇਹ ਐਸ்சி ਭਾਈ ਜਿਹੜਾ ਸਰਪੰਚ ਇਹਨਾਂ ਲੋਕਾਂ ਤੋਂ ਜਾਣਦੇ ਹੁੰਦਾ ਦੂਸਰੀ ਵਾਰ ਮੈਂ ਤੁਹਾਨੂੰ ਇਹ ਕਰਨਾ ਚਾਹੁੰਦਾ ਕਿ ਜਿਹੜੇ ਇਹ ਸਰਪੰਚ ਦੀ ਸਾਹਕਾ ਦੀ ਗੱਲ ਕਰਦਾ ਨਾ ਉਹਨਾਂ ਦੇ ਮੇਰਾ ਖੇਲਾ 40-50 ਕਿਲੇ ਆਪਣੇ ਜ਼ਮੀਨ ਦੇ ਹੈਗੇ ਆ ਤੇ ਉਹਨਾਂ ਨੇ ਸਾਡੇ ਨਰੇਗਾ ਜਿਹੜੀ ਬਣੀ ਹੈ ਨਰੇਗਾ ਸਕੀਮ ਹੈ ਜਿਹੜੀ ਆਉਂਦੀ ਉਹ ਸਾਡੇ ਮਜ਼ਦੂਰ ਵਰਗ ਲਈ ਆਉਂਦੀ ਆ ਜਿਹੜਾ ਮਜ਼ਦੂਰ ਵਰਗ ਉਹਦੇ ਵਿੱਚ ਕੰਮ ਕਰਦਾ ਆ ਪਰ ਇਹਨਾਂ ਨੇ ਆਹ ਇਹ ਨੂੰ ਬਕਾਇਦਾ ਸਬੂਤ ਦਿਹਾਉਨੇ ਆ ਸਰਬੱਤ ਦੇ ਹਸਾਕਾ ਦੇ ਦੇਕੇ ਦਾ ਉਹਦੇ ਬ੍ਰਦਰ ਦਾ ਜਿਹੜੇ ਜੋਬ ਕਾਰ ਬਣੇ ਹੋਇਆ ਤੇ ਕੁਝ ਲੋਕਾਂ ਦੇ ਹੋਰ ਵੀ ਨਾ ਜੋਬ ਕਾਰ ਬਣਾਈ ਹੋਇਆ ਦੱਸੋ ਇਹ ਇੱਕ ਗਰੀਬ ਪਰਵਾਰ ਲਈ ਆ ਕਿ ਜਾਂ ਇਹ ਜਿਹੜੇ 40 40 50 ਕਿਲੇ ਪਹਿਲੇ ਨੇ ਉਹਨਾਂ ਦੇ ਜੋਬ ਕਾਰ ਬਣੇ ਆ ਕੰਮ ਕਰਨ ਕੋਈ ਗ੍ਰਾਂ ਨਹੀਂ ਪਰ ਕੰਮ ਕਰਨ ਗਰੀਬ ਲੋਕਾਂ ਦੇ ਪੈਸੇ ਨਾ ਘੜੋ ਜਿਹੜੇ ਜਿਹੜੇ ਸ਼ੌਕ ਕਾਰਡ ਬਣਾਏ ਗਏ ਨੇ ਇਹਦੀ ਸ਼ਿਕਾਇਤ ਵੀ ਕੀਤੀ ਕਿਸੇ ਦਾ ਫਾਇਦਾ ਦੀ ਵੀਡੀਓ ਦੱਸ ਤਾਂ ਸ਼ਿਕਾਇਤ ਹੋਈ ਆ ਉਹਦੀ ਵੈਸ਼ ਨੂੰ ਚੱਲ ਰਹੀ ਆ ਉੱਤੇ ਕਾਰਵਾਈ ਹੋਊ ਜ਼ਰੂਰ ਜੀ ਅਸੀਂ ਪ੍ਰਸ਼ਾਸਨ ਤੋਂ ਵੀ ਤੇ ਮੀਡੀਆ ਤੋਂ ਮੰਗ ਕਰਦੇ ਆ ਸਾਰਿਆਂ ਤੋਂ ਤੇ ਜਲਦੀ ਤੇ ਜਲਦੀ ਜਿਹੜੇ ਇਹਨਾਂ ਤੇ ਜੋ ਕਾਰਵਾਈ ਬੰਦੀ ਹੋਵੇ ਦੋ ਕੇਸ ਗੱਲ ਦਾ ਆ ਕਿ ਇੱਕ ਸਰਪੰਚ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਐਸਸੀ ਭਾਈਚੇ ਦੇ ਵਿੱਚੋਂ ਉੱਠਿਆ ਜਿਉ ਸਰਪੰਚ ਬਣ ਗਿਆ ਤੇ ਤੁਹਾਨੂੰ ਕੀ ਤਕਲੀਫ ਆ ਯਾਰ ਤੁਸੀਂ ਕਿਉਂ ਇਕੱਠੇ ਹੋ ਗਏ ਇਹਦੇ ਦੁਆਲੇ ਹੋਇਆ ਇਹਦੀ ਵਾਈਫ ਦੇ ਵਿੱਚ ਮੋਟਰਸਾਈਕਲ ਮਾਰਿਆ ਔਰ ਇਹਦੇ ਮਗਰ ਬੰਦੇ ਜਾ ਰਹੇ ਆ ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ ਮੈਂ মিডিਆ ਸਾਹਮਣੇ ਕਹਿ ਰਿਹਾ ਕਿ ਇਹਨੂੰ ਸੱਦਰਵਾਦ ਸਾਹਿਬ ਨੂੰ ਜੇ ਕੋਈ ਵੀ ਜਾਨੀ ਮਾਨੀ ਨੁਕਸਾਨ ਹੋਇਆ ਇਹ ਜਿਹੜੇ ਆ ਗਿਆ ਇਹ ਕਾਂਗਰਸ ਦੇ ਬੰਦੇ ਨੇ ਸਾਡੇ ਚੁਗਵਾ ਇਹ ਹੋਈਏ ਦੂਸਰੀ ਗੱਲ ਇਹ ਐਲੀਕੇਸ਼ਨ ਲਾ ਰਿਹਾ ਕਿ ਐਮਐਲਏ ਸਾਹਿਬ ਇੰਦਰਜੀਤ ਕੌਰ ਮਾਨ ਜੀ ਉਹਨਾਂ ਨੂੰ ਬਦਨਾਮ ਕਰ ਰਹੇ ਆ ਵੀ ਇਹ ਐਲੀਆਜ ਪਰਚੇ ਕਰਾ ਰਹੀ ਆ ਦੱਸੋ ਕਿਥੇ ਨਹੀਂ ਐਲੀਆਜ ਪਰਚਾ ਹੋਇਆ ਨੂਰਮਲ ਵਿੱਚ ਹੋਇਆ ਤੇਨੇ ਉਧਰ ਦੇ ਵਿੱਚ ਹੋਇਆ ਜਿਹੜਾ ਪਰਚਾ ਇਹਨੇ ਕਰਾਇਆ ਬਿਲਕੁਲ ਜੈਜ ਕਰਾਇਆ ਇਹਨੇ ਧੱਕਾ ਹੋਇਆ ਤਾਂ ਐਮਐਲਏ ਸਾਹਿਬ ਨੇ ਇਹਨੇ ਪਰਚਾ ਕਰਾਇਆ ਉਹ ਪਰਚਾ ਇਹਨੇ ਰਿਫਰੈਸ਼ ਕੀਤਾ ਸਰਪੰਚਾਂ ਜਿਹੜੀ ਲੜਾਈ ਹੋਈ ਹੈ ਉਹਦੀ ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ ਹਾਂਜੀ ਬਿਲਕੁਲ ਹੈਗੀਆਂ ਜੀ ਠੀਕ ਹੈ ਜੀ ਇਹ ਪ੍ਰੋਵਾਈਡ ਕਰਵਾਈ ਪਰਸ ਨੂੰ ਹਾਂਜੀ ਕਰਵਾਈ ਜੀ ਪਹਿਲਾਂ ਵੀ ਕਰਵਾਈ ਹੋਣ ਵਾਲੀ ਵੀ ਕਰਵਾਈ ਹੈ ਜੀ ਹਾਂਜੀ ਓਕੇ ਜੀ ਇਹਨਾਂ ਨੇ ਲੋਟ